ਬੇਟਾ ਕੀ ਨਾਮ ਬੇਟਾ ਕੀ ਨਾਮ ਹੈ?
ਸੀਆ।
ਹਾਂ ਸੀ ਬੇਟਾ, ਅੱਜ ਬਾਰ੍ਹਵੀਂ ਜਮਾਤ ਦਾ ਰਿਜ਼ਲਟ ਆਇਆ, ਕਿਹੜੀ ਪੋਜੀਸ਼ਨ ਆਈ ਹੈ ਔਰ ਕੀ ਕਹਿਣਾ ਹੈ?
ਇਕਵੰਜਵਾਂ ਪੋਜੀਸ਼ਨ ਆਈ ਹੈਗੀ, ਇਕਵੰਜਾ ਰੈਂਕ ਆਇਆ ਹੈਗਾ ਮੇਰਾ।
ਕਿੰਨੇ ਨੰਬਰ ਲਏ?
ਚਾਰ ਸੌ ਤਰਾਨਵੇਂ ਨੰਬਰ ਪੰਜ ਸੌ ਵਿੱਚੋਂ।
ਅਹ ਕੀ ਭਵਿੱਖ ਦੀਆਂ ਯੋਜਨਾਵਾਂ ਨੇ ਤੁਹਾਡੀਆਂ?
ਹਾਂਜੀ ਸਰ।
ਕੀ ਯੋਜਨਾ ਅੱਗੇ ਬਣਾਈ ਹੈ ਤੁਸੀਂ ਪੜ੍ਹਨ
ਅੱਗੇ ਫਿਊਚਰ 'ਚ ਟੀਚਿੰਗ ਪ੍ਰੋਫੈਸ਼ਨ 'ਚ ਜਾਣਾ।
ਫਿਊਚਰ 'ਚ ਕੀ ਕਰਨਾ ਚਾਹੁੰਦੇ ਹੋ? ਤਾਂ ਅੱਜ ਸਕੂਲ ਆਏ ਹੋ, ਜਦੋਂ ਟੀਚਰਾਂ ਵੱਲੋਂ ਸਨਮਾਨ ਕੀਤਾ ਗਿਆ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਪਿਆ, ਬਹੁਤ ਖੁਸ਼ੀ ਹੁੰਦੀ ਪਈ।
ਪਹਿਲਾਂ ਵੀ ਆਉਂਦੇ ਸੀ ਤੇ ਅੱਜ ਆਉਣ 'ਚ ਕਿੰਨਾ ਕੁ ਫਰਕ ਲੱਗਾ?
ਬਹੁਤ ਜ਼ਿਆਦਾ। ਬਹੁਤ ਫਰਕ ਲੱਗਿਆ।
ਕਿੰਨਾ?
ਬਹੁਤ ਖੁਸ਼ੀ ਹੋਈ ਜਾਂਦੀ ਹੈ।
ਅਧਿਆਪਕ ਤੇਰੇ ਤੋਂ ਜ਼ਿਆਦਾ ਖੁਸ਼ ਲੱਗਦੇ, ਤੂੰ ਘੱਟ ਖੁਸ਼ ਲੱਗਦਾ। ਅਹ ਹਾਂਜੀ ਭੁਪਿੰਦਰ ਜੀ, ਅਹ ਅੱਜ ਬੇਟੀ ਆਈ ਹੈ ਮੈਰਿਟ 'ਚ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਸਕੂਲ ਵੱਲੋਂ ਔਰ ਹੁਣ ਤੱਕ ਦੇ ਸਕੂਲ ਦਾ ਕਿਸ ਤਰ੍ਹਾਂ ਰਿਜ਼ਲਟ ਦੇਖਦੇ ਹੋ?
ਜੇ ਮੈਂ ਅੱਜ ਰਿਜ਼ਲਟ ਦੀ ਗੱਲ ਕਰਾਂ, ਪਲੱਸ ਟੂ ਦਾ ਮਾਰਚ ਚੌਵੀ ਦਾ ਰਿਜ਼ਲਟ ਆਇਆ, ਤਾਂ ਸਾਨੂੰ ਮੈਂ ਕਿਹਾ ਵੀ ਸਾਡੇ ਤੋਂ ਖੁਸ਼ੀ ਦੀ ਸੰਭਾਲੀ ਨਹੀਂ ਜਾਂਦੀ ਵੀ ਇੰਨੀ ਖੁਸ਼ੀ ਹੋਈ ਹੈ। ਬੇਟੀ ਨੇ ਸਾਡਾ ਸਕੂਲ ਦਾ ਨਾਂ ਰੋਸ਼ਨ ਕੀਤਾ ਜ਼ਿਲ੍ਹੇ ਦੇ ਵਿੱਚ ਵੀ ਅਤੇ ਪੰਜਾਬ ਦੇ ਮੈਰਿਟ ਦੇ ਵਿੱਚ ਵੀ, ਕਿਉਂਕਿ ਅਸੀਂ ਅਕਸਰ ਜਦੋਂ ਮੈਰਿਟ ਦੇ ਵਿੱਚ ਬੱਚਿਆਂ ਵਾਸਤੇ ਮੀਟਿੰਗ ਵਗੈਰਾ ਕਰਦੇ ਸੀ ਅਤੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਹੈਗੇ ਜਦੋਂ ਟੀਚਰ ਨਾਲ ਗੱਲ ਕਰਦੇ ਸੀ ਤਾਂ ਹਮੇਸ਼ਾ ਕਹਿੰਦੇ ਵੀ ਸਾਡੇ ਦੋ ਦੋ ਤਿੰਨ ਬੱਚੇ, ਇੱਕ ਕਮਰਸ ਦਾ ਬੱਚਾ ਸੀਗਾ, ਇੱਕ ਇਹ ਬੱਚਾ ਸੀਗਾ, ਵੀ ਮੈਰਿਟ ਦੇ ਵਿੱਚ ਆਉਣ ਵਾਸਤੇ ਜਿਹੜੇ ਪੂਰੇ ਤਿਆਰ ਸੀਗੇ। ਚਲੋ ਉਹ ਕਿਸੇ ਕਾਰਨ ਦੂਸਰੇ ਬੱਚੇ ਪਿੱਛੇ ਰਹਿ ਗਏ ਆ, ਪਰ ਇਹ ਬੇਟੇ ਨੇ, ਬੱਚੀ ਨੇ ਸਾਡਾ ਜਿਹੜਾ ਹੈਗਾ ਨਾਂ ਰੋਸ਼ਨ ਕਰਕੇ ਸਾਨੂੰ ਮਾਨ ਸਨਮਾਨ ਦਿੱਤਾ ਜਿੱਥੇ ਸੰਸਥਾ ਨੂੰ। ਤਾਂ ਮੈਨੂੰ ਲੱਗਦਾ ਵੀ ਜਦੋਂ ਦਾ ਮੈਨੂੰ ਮੈਨੂੰ ਚਾਰ ਸਾਲ ਹੋ ਗਏ ਆ, ਤਾਂ ਅਸੀਂ ਮਿਹਨਤ ਕਰਦੇ ਸੀਗੇ, ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਹੈ। ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਦਾ ਇਹ ਸ਼ਾਇਦ ਪਹਿਲਾ ਬੱਚਾ ਹੀ ਹੈ ਜਿਹੜਾ ਪੰਜਾਬ ਦੀ ਮੈਰਿਟ ਦੇ ਵਿੱਚ ਆਇਆ, ਵੀ ਇਹ ਵੀ ਇੱਕ ਇਤਿਹਾਸ ਹੈ, ਇਹਦੇ ਨਾਂ 'ਤੇ ਲਿਖਿਆ ਗਿਆ। ਤਾਂ ਅਸੀਂ ਬੱਚਿਆਂ ਨੂੰ ਜਿਹੜਾ ਉਤਸ਼ਾਹਿਤ ਕਰਨ ਵਾਸਤੇ ਜਦੋਂ ਅਸੀਂ ਹਾਊਸ ਆ, ਸਾਡੇ ਚਾਰ ਹਾਊਸ ਚੱਲਦੇ ਆ, ਤਾਂ ਉਹਨਾਂ ਦੇ ਨਾਮ ਹੀ ਜਿਹੜੇ ਕਿ ਅਸੀਂ ਬੱਚਿਆਂ ਦੇ ਜਿਹੜੇ ਅਕੈਡਮਿਕ ਤੌਰ 'ਤੇ, ਸਪੋਰਟਸ ਤੌਰ 'ਤੇ, ਜਿਹੜਾ ਕਲਚਰ ਐਕਟੀਵਿਟੀ ਤੌਰ 'ਤੇ ਜਿਹੜੇ ਬੱਚੇ ਓਵਰਆਲ ਵਧੀਆ ਹੁੰਦੇ ਆ, ਜਿਹੜੇ ਟੋਪ ਕੀਤਾ ਹੁੰਦਾ, ਉਹਨਾਂ ਦੇ ਨਾਂ 'ਤੇ ਰੱਖਦੇ ਹਾਂ ਤਾਂ ਕਿ ਉਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੇ ਹੈਗੇ ਹੋਰ ਵੀ ਬੱਚੇ ਤਿਆਰ ਹੋਣ। ਤਾਂ ਮੈਨੂੰ ਉਮੀਦ ਆ ਵੀ ਅਸੀਂ ਜਿਹੜਾ ਹੈ ਕਿ ਅਸੀਂ ਇਹ ਅੱਜ ਨੀਂਹ ਰੱਖੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਹੋਰ ਵੀ ਮੈਰਿਟ ਦੇ ਵਿੱਚ ਆ ਕੇ ਇਸ ਸਕੂਲ ਨੂੰ, ਇਸ ਸੰਸਥਾ ਨੂੰ, ਇਸ ਜ਼ਿਲ੍ਹੇ ਨੂੰ ਹੋਰ ਵੀ ਮਾਨ ਸਨਮਾਨ ਦੇਣਗੇ, ਕਿਉਂਕਿ ਇਹ ਬੜੀ ਮਾਣਮੱਤੀ ਸੰਸਥਾ ਹੈਗੀ ਹੈ। ਇੱਥੋਂ ਬਹੁਤ ਸਾਰੇ ਬੱਚੇ ਜਿਹੜੇ ਪੜ੍ਹ ਕੇ ਜੱਜ ਵਗੈਰਾ ਵੀ ਬਣੇ ਆ, ਹੋਰ ਜਿਹੜੇ ਪੋਸਟਾਂ 'ਤੇ ਗਏ ਆ। ਤਾਂ ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਸਾਡੇ ਸਟਾਫ ਵਾਸਤੇ, ਸਾਡੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਕਿ ਇਸ ਤਰ੍ਹਾਂ ਦੇ ਜਦੋਂ ਬੱਚੇ ਆਉਂਦੇ ਆ ਤਾਂ ਉਹ ਸ਼ਾਨ ਸੰਸਥਾ ਦੀ ਸ਼ਾਨ ਦੇ ਨਾਲ ਨਾਲ ਜਿਹੜੇ ਹੈਗੇ ਆ ਵੀ ਇਸ ਜ਼ਿਲ੍ਹੇ ਦਾ ਮਾਨ ਸਨਮਾਨ ਵੀ ਬਣਾਉਂਦੇ ਆ। ਤਾਂ ਸਾਨੂੰ ਅੱਜ ਇਹ ਬੜੀ ਖੁਸ਼ੀ ਹੋਈ ਹੈ। ਤੇ ਮੈਂ ਜਿਹੜੇ ਹੈਗੇ ਸਭ ਤੋਂ ਪਹਿਲਾਂ ਸਾਡੇ ਪੇਰੈਂਟਸ ਹੈ ਬੱਚਿਆਂ ਦੇ ਖੜ੍ਹੇ ਆ, ਫਾਦਰ ਸਾਹਿਬ ਖੜ੍ਹੇ ਆ, ਤਾਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹਨਾਂ ਦੇ ਬੱਚੇ। ਆਜੋ ਬਾਈ, ਤੁਸੀਂ ਆਜੋ।
ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਭੈਣ ਜੀ ਖੜੇ ਆ, ਵੀ ਇਹਨਾਂ ਨੇ ਜਿਹੜੇ ਹੈਗਾ ਇਸ ਬੱਚੇ ਨੂੰ ਅ, ਪਤਾ ਨਹੀਂ ਕੀ ਕੁਛ ਮਿਹਨਤ ਵਾਸਤੇ ਦਿੱਤਾ ਹੋਣਾ। ਜਦੋਂ ਅਸੀਂ ਟੀਚਰ ਦਾ ਚਲੋ ਦਿੰਦੇ ਹੀ ਦਿੰਦੇ, ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਤੇ ਬੱਚਾ ਅ, ਬੜਾ ਸਿੰਸੀਅਰ ਬੱਚਾ ਹੈਗਾ, ਸਿਆਣਾ ਬੱਚਾ ਹੈਗਾ ਤੇ ਇਹਦੇ ਚੰਗੇ ਭਵਿੱਖ ਵਾਸਤੇ ਅਸੀਂ ਸਾਰੇ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਇਹਦਾ ਭਵਿੱਖ ਜਿਹੜਾ ਹੋਰ ਵੀ ਵਧੀਆ ਹੋਵੇ, ਤਾਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਹੈਗੇ ਜਿੱਥੇ ਵੀ ਇਹਦੀ ਇੱਛਾ ਹੈਗੀ ਆ, ਉੱਥੇ ਪਰਮਾਤਮਾ ਇਹਨੂੰ ਪਹੁੰਚਾਉਣ।
ਭਵਿੱਖ ਦੇ ਵਿੱਚ ਆਸ ਕਰ ਸਕਦੇ ਹਾਂ ਕਿ ਇਹਦੇ ਨਾਂ ਤੇ ਵੀ ਹਾਊਸ ਬਣੂਗਾ ਸਕੂਲ 'ਚ?
ਹਾਂਜੀ, ਸ਼ੋਰ।
ਬਿਲਕੁਲ ਜੀ, ਪਰਸੋਂ ਤੋਂ ਹੀ ਸ਼ੁਰੂ ਹੈ। ਨਵਾਂ ਹਾਊਸ ਸ਼ੁਰੂ ਹੋਣਾ।
ਕਿਉਂਕਿ ਸਾਡਾ ਅ, ਮੈਂ ਅੱਜ ਹੀ ਸੋਚਦਾ ਹੁੰਦਾ ਸੀ, ਕਿਉਂਕਿ ਅਸੀਂ ਜਿਹੜੇ ਅ, ਇਹ ਮੈਡਮ ਦੀ ਵਾਰੀ ਆ ਹਾਊਸ ਦੀ, ਤਾਂ ਅਸੀਂ ਅੱਜ ਜਦੋਂ ਸਾਡਾ ਹਾਊਸ ਖਤਮ ਹੋਇਆ ਸੀ ਤਾਂ ਉਦੋਂ ਕਹਿ ਰਹੇ ਸੀਗੇ ਵੀ ਤੁਹਾਡੇ ਵਾਸਤੇ ਇੱਕ ਨਵੀਂ ਨੀਂਹ ਜਿਹੜੀ ਹੈਗੀ ਰੱਖ ਕੇ ਗਏ ਆ, ਤਾਂ ਤੁਸੀਂ ਅੱਗੇ ਕੀ ਕਰੋਗੇ? ਤੇ ਇਹਨਾਂ ਨੇ ਜਿਹੜਾ ਹੈਗਾ ਆਪਣੇ ਕਲਾਸ ਦਾ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਉਣ ਕਰਕੇ ਇਹਨਾਂ ਦਾ ਹੋਰ ਵੀ ਮੀਲ ਪੱਥਰ ਰੱਖਿਆ ਗਿਆ ਵੀ ਇਹਨਾਂ ਨੇ ਇੱਕ ਚੰਗੀ ਸ਼ੁਰੂਆਤ ਜਿਹੜੇ ਹੈਗੇ ਮੈਂ।
ਹਾਂਜੀ ਅਹ ਹਾਂਜੀ ਸਰ, ਕੀ ਅਹ ਰਹੀ ਹੈ ਸਥਿਤੀ ਫਰੀਦਕੋਟ ਜ਼ਿਲ੍ਹੇ ਦੀ?
ਅ, ਬੜੇ ਮਾਣ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਸਾਡੇ ਓਵਰਆਲ ਰਿਜ਼ਲਟ ਜਿਹੜਾ ਹੈ ਉਹ ਤੇਰ੍ਹਵੇਂ ਨੰਬਰ ਤੇ ਹੈ। ਪਲੱਸ ਟੂ ਦਾ ਰਿਜ਼ਲਟ ਸਾਡਾ ਡਿਸਟਿੰਕਸ਼ਨ ਇੱਕ ਤਰ੍ਹਾਂ ਦੀ ਸਾਡੇ ਕੋਲ ਹੈ। ਉਹਦੇ ਵਿੱਚੋਂ ਵੀ ਬਲਬੀਰ ਸਕੂਲ ਨੇ ਸਾਡਾ ਨਾਂ ਜਿਹੜਾ ਬਹੁਤ ਰੋਸ਼ਨ ਕੀਤਾ। ਪ੍ਰਿੰਸੀਪਲ ਸਾਡੇ ਕੋਲ ਖੜ੍ਹੇ ਭੁਪਿੰਦਰ ਜੀ ਔਰ ਸਾਰਾ ਸਟਾਫ ਵੀ ਤੁਸੀਂ ਵੇਖਿਆ ਜੁੜਿਆ ਹੋਇਆ ਸਾਡੇ ਨਾਲ। ਉਹ ਸਾਰੇ ਸਟਾਫ ਦੀ ਮਿਹਨਤ ਸਦਕਾ ਹੀ ਸਾਡਾ ਇੱਕ ਬੱਚਾ ਮੈਰਿਟ ਵੀ ਇਹ ਲੈ ਗਿਆ ਬੱਚਾ ਸੀਤਾ ਸੀਆ।
ਸੀਆ।
ਤੋ ਅ, ਇਸ ਇਹਦੇ ਨਾਲ ਸਾਨੂੰ ਮੈਨੂੰ ਹੋਰ ਵੀ ਖੁਸ਼ੀ ਹੈ ਕਿ ਅੱਠਵੀਂ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਜਿਹੜੇ ਨੇ ਉਹ ਮੈਰਿਟ 'ਚ ਆਏ ਨੇ। ਸਰਕਾਰੀ ਸਕੂਲਾਂ ਦੇ ਚਾਰ ਜਾਂ ਪੰਜ, ਅ, ਜ਼ਿਆਦਾ ਬੱਚੇ ਨੇ, ਇਸ ਤੋਂ ਵੀ ਜ਼ਿਆਦਾ।
ਹਾਂਜੀ, ਜ਼ਿਆਦਾ।
ਓਵਰਆਲ ਸਾਡੇ ਕੋਲ ਸੱਤ ਬੱਚੇ ਆਏ ਨੇ, ਸੱਤ ਦੇ ਸੱਤੇ ਲੜਕੀਆਂ ਨੇ। ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੋਇਆ ਸਾਡੇ ਕੋਲ, ਸਰਸਵਤੀ ਸਾਡੇ ਕੋਲ ਖੜ੍ਹੀ ਹੈ ਜੀ। ਪ੍ਰਾਊਡ ਮਹਿਸੂਸ ਹੁੰਦਾ ਵੀ ਜ਼ਿਲ੍ਹੇ ਦੇ ਵਿੱਚ ਸੱਤ ਬੱਚੇ ਔਰ ਪ੍ਰਾਈ ਕੁਝ ਪ੍ਰਾਈਵੇਟ ਸਕੂਲ ਚੋਂ, ਕੁਝ ਸਰਕਾਰੀ ਸਕੂਲ ਚੋਂ, ਔਰ ਵਧੀਆ ਲੱਗ ਰਿਹਾ ਮੈਨੂੰ ਵੀ ਮਹਿਸੂਸ, ਮਾਣ ਮਹਿਸੂਸ ਹੋ ਰਿਹਾ ਆਪਣੇ ਟੀਮ ਦੇ, ਪੂਰੀ ਦੀ ਪੂਰੀ ਟੀਮ 'ਤੇ, ਭੁਪਿੰਦਰ ਦੀ ਟੀਮ 'ਤੇ, ਕਿ ਇਹਨਾਂ ਦੀ ਮਿਹਨਤ ਨੇ ਜਿਹੜਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਲਿਆਂਦਾ। ਔਰ ਕੱਲ੍ਹ ਜਦੋਂ ਸਾਰੇ ਜ਼ਿਲ੍ਹਿਆਂ ਦਾ ਰਿਜ਼ਲਟ ਆਏਗਾ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਐਵਰੇਜ ਉਹ ਨਾਈਨਟੀ ਫਾਈਵ ਤੋਂ ਉੱਪਰ ਹੋਏਗੀ ਓਵਰਆਲ ਸਕੂਲਾਂ ਦੀ, ਅਤੇ ਉਹ ਫਿਰ ਵਧਾਈ ਅਸੀਂ ਅਗਲੀ ਵਾਰੀ ਸਾਰੇ ਪ੍ਰਿੰਸੀਪਲ ਨੂੰ ਦਿਆਂਗੇ। ਫਿਲਹਾਲ ਦੀ ਘੜੀ ਇਹ ਸਾਰਾ ਸਟਾਫ ਡਿਜ਼ਰਵ ਕਰਦਾ। ਇਹ ਮੋਮੈਂਟ ਇਸ ਸਟਾਫ ਦਾ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਉਹਦੇ ਵੱਲੋਂ ਤਹਿ ਦਿਲੋਂ। ਜ਼ਿਲ੍ਹਾ ਸਿੱਖਿਆ ਅਫਸਰ ਮੇਰੇ ਨਾਲ ਡਿਪਟੀ ਡੀ ਓ ਸਾਹਿਬ ਅਤੇ ਗੁਰੂ ਜੀ ਆਏ ਨੇ ਸਤਿਗੁਰ, ਤਾਂ ਅਸੀਂ ਪ੍ਰਾਊਡ ਫੀਲ ਕਰਦੇ ਹੋਏ ਅੱਜ ਬੱਚੇ ਨੂੰ ਵਧਾਈ ਦੇਣ ਵਾਸਤੇ ਰੁਕੇ ਹੋਏ ਹਾਂ ਇੱਥੇ। ਅ, ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਵਧਾਈ ਜੀ ਮੇਰੇ ਵੱਲੋਂ, ਅਤੇ ਨਾਲ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਜਿਨ੍ਹਾਂ ਨੇ ਮੌਕਾ ਦਿੱਤਾ ਵੀ ਬੱਚਾ ਜਿਹੜਾ ਉਹ ਅ, ਫਰੀਦਕੋਟ ਦਾ ਨਾਂ ਰੋਸ਼ਨ ਕਰ ਰਿਹਾ ਬਾਬੇ ਫਰੀਦ ਦੀ ਧਰਤੀ 'ਤੇ ਖੜੋ ਕੇ, ਅਤੇ ਸਰਸਵਤੀ ਸਾਡੇ ਕੋਲ ਪ੍ਰਗਟ ਹੋਈ ਹੈ ਅੱਜ ਇੱਥੇ। ਵਧਾਈਆਂ ਦੇ ਕਰਕੇ।
ਟੂ ਹਾਰਟੀਕਲਚਰ ਦੀ ਵਿਦਿਆਰਥਣ ਸੀ। ਇਹਦੇ ਜੀ ਪੰਜ ਸੌ ਵਿੱਚੋਂ ਚਾਰ ਸੌ ਤਰਾਨਵੇਂ ਨੰਬਰ ਆਏ ਨੇ ਤੇ ਇਹ ਸਟੇਟ ਵਿੱਚੋਂ ਇਕਵੰਜਵੇਂ ਰੈਂਕ ਤੇ ਰਹੀ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ ਮੇਰੀ ਕਲਾਸ ਦਾ ਜੀ।
ਇਹਦਾ ਅੱਗੇ ਜੋ ਪਲਾਨ ਹੈਗਾ ਕਿ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੀ ਮੈਮ ਦੇ ਚਿੰਨ੍ਹ ਤੇ ਹੀ ਚੱਲਣਾ ਜੀ, ਜੋ ਕੁਝ ਮੇਰੇ ਮੈਮ ਕਹਿਣਗੇ ਉਵੇਂ ਹੀ ਕਰਨਾ। ਤੇ ਅਕੋਰਡਿੰਗ ਟੂ ਮੀ, ਜੋ ਇਹਦਾ ਇੰਟਰਸਟ ਸੀ ਉਹਦੇ ਅਕੋਰਡਿੰਗਲੀ ਮੈਂ ਦੱਸ ਰਹੀ ਹਾਂ ਕਿ ਸ਼ੀਲ ਪਰਸਿਊ ਟੀਚਿੰਗ ਪ੍ਰੋਫੈਸ਼ਨ। ਵੱਡੀ ਹੋ ਕੇ ਟੀਚਰ ਬਣਨਾ ਚਾਹੁੰਦੀ ਹੈ, ਇਸੇ ਪ੍ਰੋਫੈਸ਼ਨ 'ਚ ਜਾ ਕੇ ਇਹ ਮਾਰ ਕੇ ਮਾਰਨਾ ਚਾਹੁੰਦੀ ਹੈ। ਅੱਗੇ ਕਹਿੰਦੀ ਹੈ ਕਿ ਜੋ ਮੈਂ ਆਪਦੇ ਮੈਮ ਤੋਂ ਸਿੱਖਿਆ ਉਹ ਮੈਂ ਅੱਗੇ ਬੱਚਿਆਂ ਨੂੰ ਸਿਖਾਉਣਾ ਜੀ। ਐਂਡ this is
ਤੁਹਾਡਾ ਕਿੰਨਾ ਕੁ ਰੋਲ ਰਹਿਣ ਵਾਲਾ ਇਹਦੇ ਅੱਗੇ ਲਾਈਫ ਦੇ ਵਿੱਚ?
ਜਿੱਥੋਂ ਤੱਕ ਹੋ ਸਕੇਗਾ ਜੀ, ਜਦੋਂ ਜਦੋਂ ਇਹਨੂੰ ਮੇਰਾ ਸਾਥ ਚਾਹੀਦਾ ਹੋਏਗਾ, ਮੇਰੀ ਗਾਈਡੈਂਸ ਚਾਹੀਦੀ ਹੋਏਗੀ, ਮੈਂ ਹਮੇਸ਼ਾ ਇਹਦੇ ਨਾਲ ਰਵਾਂਗੀ, ਇਹਨੂੰ ਹਰ ਤਰ੍ਹਾਂ ਹੈਲਪ ਕਰਾਂਗੀ ਜੀ, ਹਰ ਤਰ੍ਹਾਂ ਸਪੋਰਟ ਕਰਾਂਗੀ।
ਕਲਾਸ ਦੇ ਵਿੱਚ ਕਿੰਨਾ ਵਿਚਰਦੀ ਸੀ ਤੁਹਾਡੇ ਨਾਲ?
ਬਹੁਤ ਹੀ ਪਿਆਰਾ ਬੱਚਾ ਸੀ, ਬਹੁਤ ਹੀ ਓਬੀਡੀਐਂਟ, ਇੰਟੈਲੀਜੈਂਟ ਤੇ ਹਰ ਇੱਕ ਨਾਲ ਪਿਆਰ ਨਾਲ, ਇੱਜ਼ਤ ਨਾਲ ਗੱਲ ਕਰਨ ਵਾਲਾ। ਆਪਣੀ ਟੀਚਰਸ ਨੂੰ ਪੂਰੀ ਰਿਸਪੈਕਟ ਦਿੰਦੀ ਸੀ, ਆਪਣੇ ਕਲਾਸ ਫੈਲੋਜ਼ ਨਾਲ ਪ੍ਰੋਪਰਲੀ ਬਿਹੇਵ ਕਰਦੀ ਸੀ। ਬੜਾ ਪਿਆਰਾ ਬੱਚਾ।
ਜਦੋਂ ਤੁਹਾਨੂੰ ਪਤਾ ਲੱਗਿਆ ਤੁਹਾਡੇ ਸਕੂਲ ਦੀ, ਤੁਹਾਡੀ ਕਲਾਸ ਦੀ ਬੱਚੀ ਨੇ ਚਾਰ ਸੌ ਤਰਾਨਵੇਂ ਅੰਕ ਲਏ ਨੇ ਪੰਜ ਸੌ ਦੇ ਵਿੱਚੋਂ, ਤਾਂ ਉਦੋਂ ਤੁਹਾਨੂੰ ਕਿੱਦਾਂ ਲੱਗਿਆ?
ਫਰੈਂਕਲੀ ਸਪੀਕਿੰਗ ਜੀ, ਆਈ ਵਾਸ ਡੈਡ ਸ਼ੋਰ, ਮੈਨੂੰ ਇਸ ਬੱਚੇ ਤੇ ਪੂਰਾ ਇਤਬਾਰ ਸੀ ਕਿ ਬੱਚਾ ਮੈਰਿਟ ਵਿੱਚ ਆਏਗਾ। ਪਰ ਜਦੋਂ ਮੈਨੂੰ ਪਤਾ ਲੱਗਿਆ, ਆਲਦੋ ਮੈਨੂੰ ਕਨਫਰਮਡ ਸੀ ਇਸ ਗੱਲ ਦਾ, ਪਰ ਫਿਰ ਵੀ ਇੱਕ ਵੱਖਰੀ ਜਿਹੀ ਖੁਸ਼ੀ ਸੀ, ਕਿਉਂਕਿ ਇਹਦੇ ਵਿੱਚ ਸਾਰੇ ਟੀਚਰਸ ਦੀ ਮਿਹਨਤ ਇਨਵੋਲਵ ਹੁੰਦੀ ਹੈ ਤੇ ਸਾਰੇ ਟੀਚਰਸ ਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ। ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ ਜੀ, ਉਹ ਸਾਡੇ ਪ੍ਰਿੰਸੀਪਲ ਸਰ the, of course ਇਸ ਬੱਚਾ ਦੀ ਬੱਚੇ ਦੀ ਮਿਹਨਤ ਦਾ ਤੇ ਬਾਕੀ ਸਮੂਹ ਸਟਾਫ ਮੈਂਬਰਸ ਦਾ। ਡੀਓ ਸਰ ਨੂੰ ਤਾਂ ਅਸੀਂ ਕ੍ਰੈਡਿਟ ਦੇਵਾਂਗੇ ਜੀ, ਸਭ ਤੋਂ ਪਹਿਲਾਂ ਕ੍ਰੈਡਿਟ ਤਾਂ ਡੀਓ ਸਰ ਨੂੰ ਹੀ ਦੇਵਾਂਗੇ ਅਸੀਂ।
ਤੁਹਾਡੇ ਜਿਹੜਾ ਇਸ ਟੀਚਿੰਗ ਲਾਈਫ ਦਾ ਕਿੰਨਵਾਂ ਬੱਚਾ ਆਇਆ ਮੈਰਿਟ?
ਫਰੈਂਕਲੀ ਸਪੀਕਿੰਗ, ਪਹਿਲਾ ਬੱਚਾ ਹੀ ਹੈ ਜੀ। ਬਹੁਤ ਹੀ ਮਾਣ ਮਹਿਸੂਸ ਕਰਾਇਆ ਇਸ ਬੱਚੇ ਨੇ। ਇਹ ਵੋਕੇਸ਼ਨਲ ਬਾਗਬਾਨੀ ਦਾ ਬੱਚਾ ਹੈ ਜੀ ਇਹ। ਸੋ
ਕਿੰਨੇ ਸਾਲਾਂ ਤੋਂ ਤੁਸੀਂ ਇਸ ਪ੍ਰੋਫੈਸ਼ਨ
ਮੈਂ ਗਿਆਰਾਂ ਸਾਲ ਤੋਂ ਤਕਰੀਬਨ ਇਸ ਪ੍ਰੋਫੈਸ਼ਨ ਵਿੱਚ ਹੈਗੀ ਹਾਂ ਤੇ ਇਸ ਬੱਚੇ ਨੇ, ਪਹਿਲਾ ਬੱਚਾ ਮੇਰੇ ਮੇਰੀ ਕਲਾਸ ਦਾ ਜਿਹੜਾ ਮੈਰਿਟ ਵਿੱਚ ਆਇਆ ਤੇ I'm really feeling very proud of.